ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈ ਅਤੇ ਲੋਕ ਨਸ਼ਿਆਂ ਦੇ ਸੌਦਾਗਰਾਂ ਬਾਰੇ ਖੁੱਲ੍ਹ ਕੇ ਪੁਲਿਸ ਨੂੰ ਜਾਣਕਾਰੀ ਦੇ ਰਹੇ ਹਨ। ਸਰਕਾਰ ਦੇ ਇਸ ਉਪਰਾਲੇ ਤੋਂ ਇਹ ਸਪਸ਼ਟ ਹੈ ਕਿ ਪੰਜਾਬ ਦੀ ਧਰਤੀ ਤੇ ਹੁਣ ਜ਼ਿਆਦਾ ਦੇਰ ਨਸ਼ੇ ਨਹੀਂ ਰਹਿਣਗੇ। ਇਹ ਪ੍ਰਗਟਾਵਾ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਧੀਨ ਪਿੰਡ ਸਾਨੀਪੁਰ ਵਿਖੇ ਕੀਤੀ ਨਸ਼ਾ ਮੁਕਤ ਯਾਤਰਾ ਦੌਰਾਨ ਪਿੰਡ ਦੇ ਲੋਕਾਂ ਨਾਲ ਮੀਟਿੰਗ ਕਰਨ ਮੌਕੇ ਕੀਤਾ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਪਿੰਡ ਖੋਜੇ ਮਾਜਰਾ ਔਰ ਹੁਣ ਅਸੀਂ ਸਾਨੀਪੁਰ ਆਏ ਹਾਂ। ਇਹ ਪਿੰਡਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਸੰਗਤ ਆਈ ਹੈ ਔਰ ਲੋਕਾਂ ਦਾ ਜਿਹੜਾ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਅਪੀਲ ਹੈ, ਉਹਨਾਂ ਨੂੰ ਇੰਨੀ ਮਤਲਬ ਇਫੈਕਟ ਹੋ ਰਿਹਾ ਹੈ ਕਿ ਤੁਸੀਂ ਆਲੇ ਦੁਆਲੇ ਵੀ ਦੇਖ ਸਕਦੇ ਹੋ, ਲੋਕਾਂ ਦੇ ਮਨ 'ਚ ਹੈ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ। ਇਹ ਨਸ਼ਾ ਖਤਮ ਇਕੱਲੀ ਸਰਕਾਰ ਨਹੀਂ ਕਰ ਸਕਦੀ, ਪ੍ਰਸ਼ਾਸਨ ਨਹੀਂ ਕਰ ਸਕਦੀ, ਇਹ ਆਮ ਲੋਕ ਕਰ ਸਕਦੇ ਆ। ਇਹ ਸਾਡੀਆਂ ਮਾਵਾਂ, ਭੈਣਾਂ, ਸਾਡੇ ਨੌਜਵਾਨ ਤੁਸੀਂ ਦੇਖੋਗੇ ਬਹੁਤ ਵੱਡੀ ਗਿਣਤੀ ਵਿੱਚ ਆਏ ਆ ਔਰ ਸਭ ਨੇ ਅਸੀਂ ਸਹੁੰ ਚੱਕੀ ਹੈ ਕਿ ਅਸੀਂ ਨਸ਼ਾ ਖਤਮ ਕਰਕੇ ਰਹਾਂਗੇ। ਔਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਜਦੋਂ ਦੀ ਇਹ ਮੁਹਿੰਮ ਚੱਲੀ ਹੈ, ਨਸ਼ੇ ਦੇ ਵਿੱਚ ਬਹੁਤ ਭਾਰੀ ਗਿਰਾਵਟ ਹੋਈ ਹੈ। ਚੰਦ ਲੋਕ ਹੀ ਰਹਿ ਗਏ ਜਿਹੜੇ ਨਸ਼ਾ ਖਾਂਦੇ ਨੇ ਔਰ ਵੇਚਣ ਵਾਲਿਆਂ ਨੂੰ ਤਾਂ ਅਸੀਂ ਪੰਜਾਬ ਚੋਂ ਬਾਹਰ ਕੱਢਤਾ, ਉਹ ਤਾਂ ਪੰਜਾਬ 'ਚ ਰਹਿਣੇ ਨਹੀਂ ਦਿੱਤੇ। ਅੱਜ ਕਿਸੇ ਪਿੰਡ 'ਚ ਇਹ ਗੱਲ ਨਹੀਂ ਆਉਂਦੀ ਕਿ ਕੋਈ ਨਸ਼ਾ ਵੇਚਣ ਆਉਂਦਾ ਮੋਟਰਸਾਈਕਲ ਤੇ ਜਾਂ ਕਿਸੇ ਚੀਜ਼ ਤੇ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਸਾਰੇ ਇਕੱਠੇ ਹੋ ਕੇ, ਸਾਡੀਆਂ ਪੰਚਾਇਤਾਂ, ਸਾਡੇ ਪਿੰਡ ਦੇ ਲੋਕ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਇਹ ਯੁੱਧ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਇਹ ਜਿੱਤ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।
ਤੇ ਅੰਤ ਵਿੱਚ ਕੀ ਅਪੀਲ ਕਰਦੇ ਤੁਸੀਂ?
ਤੇ ਮੈਂ ਦੇਖਿਆ ਸੀ ਅਪੀਲ ਆ, ਕਿੰਨੇ ਲੋਕ ਆਪਣੇ ਆਪ ਆ ਰਹੇ ਆ, ਆਪ ਮੁਹਾਰੇ ਆ ਰਹੇ ਨੇ। ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦਾ ਅਸਰ ਇੰਨਾ ਹੋ ਰਿਹਾ ਕਿ ਸਾਡੇ ਨੌਜਵਾਨ ਜਿਹੜੇ ਨਸ਼ਾ ਕਰਦੇ ਸੀ, ਉਹ ਵੀ ਸਾਡੇ ਕੋਲ ਆ ਕੇ ਕਹਿ ਰਹੇ, ਮੈਨੂੰ ਇੱਥੋਂ ਮਿਲੇ ਕਿ ਅੰਕਲ ਜੀ, ਸਾਡਾ ਇਲਾਜ ਕਰਾ ਦਿਓ, ਹੁਣ ਅਸੀਂ ਨਸ਼ੇ ਨਹੀਂ ਖਾਣੇ। ਸੋ ਇਹ ਬਹੁਤ ਵੱਡੀ ਜਿਹੜੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਮੁਹਿੰਮ ਹੈ, ਉਹਨੂੰ ਹੁੰਗਾਰਾ ਮਿਲ ਰਿਹਾ।
ਮੈਂ ਸਰਪੰਚ ਇੰਦਰਦੀਪ ਸਿੰਘ, ਪਿੰਡ ਸਾਨੀਪੁਰ। ਅੱਜ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕਰਿਆ, ਸਾਡੇ ਨਗਰ 'ਚ ਇਸ ਸੰਬੰਧ ਵਿੱਚ ਪ੍ਰੋਗਰਾਮ ਰੱਖਿਆ ਸੀ। ਦੇਖੋ ਤੁਸੀਂ ਲੋਕਾਂ 'ਚ ਕਿੰਨਾ ਉਤਸ਼ਾਹ ਹੈ, ਕਿੰਨਾ ਲੋਕ ਸੀਐਮ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰ ਰਹੇ ਨੇ, ਸ਼ੁਕਰੀਆ ਅਦਾ ਕਰ ਰਹੇ ਨੇ ਕਿ ਕਿਸੇ ਸਰਕਾਰ ਨੇ ਇਸ ਚੀਜ਼ ਵੱਲ ਵੀ ਧਿਆਨ ਦਿੱਤਾ। ਬਾਕੀ ਡਿਵੈਲਪਮੈਂਟ ਵੀ ਸਰਕਾਰਾਂ ਕਰੀ ਹੋਈ ਜਾਂਦੀਆਂ ਨੇ, ਹੋਰ ਕੰਮ ਵੀ ਹੋਈ ਜਾਂਦੇ ਨੇ, ਪਰ ਇਹ ਜਿਹੜਾ ਵੱਡਾ ਕੋਹੜ ਸੀਗਾ, ਪੰਜਾਬ ਤੇ ਇੱਕ ਕਲੰਕ ਲੱਗਿਆ ਹੋਇਆ ਸੀ, ਇਸ ਕਲੰਕ ਨੂੰ ਮਿਟਾਉਣ ਲਈ ਤਾਂ ਅੱਜ ਅਸੀਂ ਇਸ ਨਗਰ ਨੇ ਬਹੁਤ ਸਾਥ ਦਿੱਤਾ ਸਰਕਾਰ ਦਾ। ਔਰ ਮੈਂ ਆਪਣੇ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿੱਥੇ ਵੀ ਸਾਡੀ ਪੰਚਾਇਤ ਦੀ ਲੋੜ ਹੋਈ, ਸਾਡੇ ਨਗਰ 'ਚ ਕੋਈ ਵੀ ਇਹੋ ਜਿਹਾ ਬੰਦਾ ਨਸ਼ਾ ਜੋ ਵੇਚਣ ਵਾਲਾ ਤਾਂ ਵੈਸੇ ਹੈ ਹੀ ਨਹੀਂ ਸਾਡੇ, ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ। ਜੇ ਕਦੇ ਹੋਈ ਵੀ ਤਾਂ ਅਸੀਂ ਸਰੇਆਮ ਉਹਦਾ ਵਿਰੋਧ ਕਰਕੇ ਉਹਨੂੰ ਇਸ ਕੰਮ ਤੋਂ ਹਟਵਾਵਾਂਗੇ ਜੀ। ਇੰਨਾ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।
प्रॉपर्टी बेचने और खरीदने के लिए संपर्क करें फेयर डील प्रॉपर्टीज।